گورداباد <laughs> گورداباد <IN> ਓਏ ਯਾਰ ਘਾਤਰਾ ਲੈ ਲੈ ਯਾਰ ਲੈ ਲੈ ਯਾਰ ਆ ਜਾ ਭਾਈ ਆ ਜਾ ਨਾ ਨਾ ਕੋਈ ਹੱਟ ਤਾ ਕੰਮ ਹੀ ਨਹੀਂ ਆ ਆ ਜਾ ਸਾਈਡ ਤੇ ਭਾਈ ਜੀ ਸਾਈਡ ਤੇ ਪਈ ਸਾਈਡ ਤੇ ਯਾਰ ਰੱਬਾ ਰੱਬਾ ਇਹ ਛੱਡੀ ਲਾ ਕੇ ਬਣਾ ਓਏ ਮੈਂ ਨਾ ਥੋੜਾ ਸਾਡਾ ਤੇ ਆ ਕੇ ਸਾਈਡਾ ਪੜਾ ਹਟਾ ਕੰਮ ਹੀ ਨਹੀਂ ਆ ਆਹ ਭੋਲੇ ਨਾ ਨਾ ਸਾਈਡ ਹੋਈ ਨਹੀਂ ਰਸਤਾ ਦੇ ਦਿਓ ਯਾਰ

ਉਹਨਾਂ ਨੂੰ ਬਾਹਰ ਆਉਣ ਦਿਓ ਯਾਰ ਬਸ ਬਸ ਇਹ ਮੇਰੇ ਪਿੱਛੇ ਹੋਣੀ ਸਿੱਖੀ ਬੀਰਦੀਕਰ ਆਮ ਨਾਲ ਸਿੱਖਾ ਜੀਪੀ ਸਾਹਿਬ ਮਾਣੇ ਸਾਡੇ ਨਾਲ ਤੁਹਾਡਾ ਹਮ ਤੇ ਸਵਾਗਤ ਆ ਬਿਲਕੁਲ ਬਿਲਕੁਲ ਠੀਕ ਹੈ ਜੀ ਇਹ ਤੁਹਾਡਾ ਲੋਕਤੰਤਰੀ ਹੱਕ ਆ ਬਿਲਕੁਲ ਤੁਸੀਂ ਪ੍ਰਚਾਰ ਕਰੋ ਠੀਕ ਹੈ ਅਸੀਂ ਪੀੜਤ ਆ ਤੇ ਸਾਡਾ ਵੀ ਲੋਕਤੰਤਰੀ ਹੱਕ ਆ ਕਿ ਆਪ ਜੀ ਨੂੰ ਪੁੱਛਣਾ ਤੁਹਾਡਾ ਦਰਦ ਸਮਝ ਕੀ ਸਾਡੇ ਮੈਂ ਸਮਝਦੀ ਸਾਡੇ ਦੋ ਚਾਰ ਸਵਾਲ ਨੇ ਮਾਂ ਹੋਣ ਦੇ ਨਾਤੇ ਮੈਂ ਸਮਝਦੀ ਹਾਂ ਸਾਰਾ ਦਰਦ ਮੈਂ ਸਤਿਕਾਰ ਕਰਦਾ ਜੀ ਅਸੀਂ ਉਹ ਲੋਕ ਨਹੀਂ ਹੈ ਕਿ ਜਾਬਤੇ ਤੋਂ ਬਾਹਰ ਹੋ ਕੇ ਆਪ ਜੀ ਨੂੰ ਤੱਕੇ ਮਾਰਨੀ ਜਾਂ ਕੱਟੀਆਂ ਥੋੜੀ ਉਹ ਨਹੀਂ ਸਾਡੇ ਸਵਾਲ ਬਿਲਕੁਲ ਦੱਸੋ ਵਾਰੀ ਵਾਰੀ ਸ਼ਾਂਤੀ ਸ਼ਾਂਤ ਇੱਕ ਚੀਜ਼ ਸ਼ਾਂਤ ਮੈਡਮ ਇੱਕ ਚੀਜ਼ ਅਸੀਂ ਤੁਹਾਨੂੰ ਇਹ ਪਹਿਲਾ ਸਵਾਲ ਪੁੱਛਦੇ ਆ ਵੀ ਤੁਸੀਂ ਇੱਕ ਹੁਣੇ ਸ਼ਬਦ ਬੋਲਿਆ ਬੜਾ ਵਧੀਆ ਕਿਵੇਂ ਮਾਂ ਹੋਣ ਦੇ ਨਾਤੇ ਆਈ ਠੀਕ ਹੈ ਜਿਹੜਾ ਸਾਡਾ ਸ਼ੁਭ ਕਰਨ ਮਾਰਿਆ ਉਹ ਮਾਂ ਦਾ ਪੁੱਤ ਸੀ ਕਿ ਨਹੀਂ ਪਹਿਲਾਂ ਇਹ ਗੱਲ ਦਾ ਜਵਾਬ ਦਿਓ ਜੇ ਉਹ ਮਾਂ ਦਾ ਪੁੱਤ ਸੀ ਤੇ ਉਹਦੀ ਐਫਆਈਆਰ ਵੀ ਦਰਜ ਨਹੀਂ ਹੋਈ ਤੁਹਾਡੀ ਸਰਕਾਰ ਨੇ ਮਾਰਿਆ ਕਿਉਂ ਮਾਰਿਆ ਸਾਨੂੰ ਇਹ ਗੱਲ ਦਾ ਜਵਾਬ ਦਿਓ ਦੇਖੋ ਮੈਂ ਜਵਾਬ ਤੁਹਾਨੂੰ ਇਹ ਦਵਾਂਗੀ ਉਹ ਵੀ ਬੇਟਾ ਆ ਉਹ ਵੀ ਇੱਕ ਮਾਂ ਆ ਪਰ ਇਹ ਮੈਂ ਨਵੀਂ ਗੱਲ ਨਹੀਂ ਇਹ ਇਹ ਨਹੀਂ ਗੱਲ ਨਵੀਂ ਵਾਲੀ ਗੱਲ ਨਹੀਂ ਮੈਡਮ ਉਹ ਗੋਲ ਮੋਲ ਨਹੀਂ ਸਿੱਧਾ ਜਵਾਬ ਦਿਓ ਅਸੀਂ ਇਹ ਗੱਲ ਨਹੀਂ ਕਰ ਲਈ ਨਾ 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 ਇਹ ਮੈਂ ਮੈਂ ਜਵਾਬ ਨਹੀਂ ਤੁਹਾਡਾ ਘਰ ਵਾਲਾ ਸੋਮ ਪ੍ਰਕਾਸ਼ ਜੀ ਹੈ ਵਿਚ ਬਹਿ ਕੇ ਸੰਸਦ ਨੇ ਉਹਨਾਂ ਨੇ ਜਿਹੜੇ ਆ ਮਤਲਬ ਉਹ ਮਾਰਿਆ ਗਿਆ ਸਾਡਾ ਸ਼ਹੀਦ ਹੋਇਆ ਸਿੰਘ ਉਹਦੀ ਕਾਰਨ ਕਿੱਥੇ ਨੇ ਆ ਬਿਆਨ ਮੈਨੂੰ ਦੱਸੋ ਨਾ ਕਿੱਥੇ ਨਹੀਂ ਕਿਹੜਾ ਬਿਆਨ ਦਿੱਤਾ ਮੈਨੂੰ ਦੱਸੋ ਕਿਹੜਾ ਇੱਕ ਇੱਕ ਬਿਆਨ ਦੱਸੋ ਕਿਸਾਨੀ ਮੁੱਦੇ ਤੇ ਉਹਨਾਂ ਨੇ ਪੂਰਾ ਸਾਥ ਦਿੱਤਾ ਉਹਨਾਂ ਨੇ ਤੁਹਾਡਾ ਹਰ ਹਾਲਾਤ ਸਾਥ ਦਿੱਤਾ ਜਿਹੜਾ ਸਾਥ ਦਿੱਤਾ ਸਾਥ ਦਿੱਤਾ ਬਟੇ ਜਿਹੜੇ ਇੱਥੇ ਮੀਟਿੰਗਾਂ ਦੇ ਰਹੀਆਂ ਨੇ ਨਾ ਨਹੀਂ ਬੈਠੇ ਸੀ ਸਾਰਿਆਂ ਚ ਸਾਥ ਦੇ ਦੇਖੋ ਜਿੰਨੀਆਂ ਮੀਟਿੰਗਾਂ ਦੇ ਰਹੀਆਂ ਇੱਕ ਵਾਰੀ ਨਹੀਂ ਵਿੱਚ ਕਦੀ ਬੋਲੇ ਨਹੀਂ ਕਿਸੇ ਮੀਟਿੰਗ ਦੀ ਦੱਸ ਦਿਓ ਤੁਸੀਂ ਦੱਸ ਦਿਓ ਇੱਕ ਵਾਰੀ ਵੀ ਬੋਲੇ ਮੈਂ ਉੱਥੇ ਰਮਕੀ ਇੱਕ ਵਾਰੀ ਨਹੀਂ ਬੈਠ ਕੇ ਕਿਸੇ ਨੇ ਕਿਹਾ ਕਿਸਾਨਾਂ ਦੀ ਮਤ ਕਰੋ ਕਦੀ ਨਹੀਂ ਕਿਹਾ ਸਾਰਿਆਂ ਨਾਲ ਕੀਤੀ ਜਦੋਂ ਬੋਲਣਾ ਹੁੰਦਾ ਉਦੋਂ ਉੱਪਰਲੀ ਸੀਨੀਅਰ ਲੀਡਰਸ਼ਿਪ ਨੇ ਬੋਲਣਾ ਹੁੰਦਾ ਕਿਉਂਕਿ ਇਹ ਹੁੰਦਾ ਆ ਦਿੱਲੀ ਜਾਣ ਤੋਂ ਸਾਨੂੰ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੁਕਿਆ ਜਾਂਦਾ ਹੈ ਅਸੀਂ ਅਤਵਾਦੀ ਨਹੀਂ ਬਿਲਕੁਲ ਨਹੀਂ ਤੇ ਜੇ ਭਰਾਵਾਂ ਤੇ ਭਰਾਵਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਡੰਡੇ ਮਾਰੇ ਜਾਂਦੇ ਇਹ ਪੈਰ ਕਿਉਂ ਬਣਾਏ ਆਪਣੇ ਇਹ ਪੈਰ ਤੁਹਾਡੇ ਨਾਲ ਜਿਵੇਂ ਬਣਾਏ ਪਹਿਲਾਂ ਹਾਲੇ ਆਈ ਆ ਨਹੀਂ ਨਹੀਂ ਇੱਕ ਮਿੰਟ ਇੱਕ ਮੈਨੂੰ ਪੁੱਛ ਲਿਓ ਮੈਡਮ ਸਾਨੂੰ ਸਵਾਲ ਇਹ ਨਹੀਂ ਅਸੀਂ ਇਹਨਾਂ ਨੂੰ ਪੁੱਛਣੀ ਆ ਮੈਂ ਤੁਹਾਨੂੰ ਇਹ ਕਿਹਾ ਵਾਹਿਗੁਰੂ ਅਗੇ ਅਰਦਾਸ ਕਰੋ ਇਹ ਭੈੜ ਹਮੇਸ਼ਾ ਤੁਹਾਡੇ ਨਾਲ ਤੁਹਾਨੂੰ ਖੜੀ ਮਿਲੂਗੀ ਕੋਈ ਵਿਸ਼ਵਾਸ ਨਹੀਂ ਜੀ ਭੈੜ ਜੀ ਕੋਈ ਵਿਸ਼ਵਾਸ ਨਹੀਂ ਬਿਲਕੁਲ ਨਹੀਂ ਕੋਈ ਪਰ ਇਹ ਨੋਸ਼ਵਾ ਨਹੀਂ ਬਿਲਕੁਲ ਜੀ ਮੈਂ ਕਿਹਾ ਮੈਂ ਜੀ ਹਾਂ ਜੀ ਆਪਾਂ ਦੇਸ਼ ਡੈਮੋਕ੍ਰੇਸੀ ਆ ਜੀ ਬਿਲਕੁਲ ਸੰਵਿਧਾਨ ਦੇ ਅੰਦਾਜ਼ ਚੱਲ ਰਿਹਾ ਵਾ ਤੇ ਸਾਨੂੰ ਰਾਹ ਕਿਉਂ ਰੋਕਿਆ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਉੱਥੇ ਕਿੱਲ ਕਿਉਂ ਗੱਡੇ ਕੀ ਗੱਲ ਹੈ ਪਾਕਿਸਤਾਨੀ ਹੈਂ ਅਹ ਹੱਤਵਾਦੀ ਵਕਵਾਦੀ ਆ ਜਵਾਬ ਦਿਓ ਜਿੱਥੇ ਡੈਮੋਕ੍ਰੇਸੀ ਬੀਜੀ ਡੈਮੋਕ੍ਰੇਸੀ ਬਹੁਤ ਵਧੀਆ ਗੱਲ ਕੁਝ ਵੀ ਨਹੀਂ ਮੇਰੇ ਕਿਸਾਨ ਵੀਰ ਹੈ ਮੇਰੇ ਬੇਟੇ ਆ ਉਹਨਾਂ ਦੇ ਹਰ ਦੁੱਖ ਸੁੱਖ ਦੀ ਮੈਂ ਸਾਂਝੀ ਆ ਔਰ ਅੱਗੇ ਵਾਸਤੇ ਵੀ ਦੇਖੂੰਗੀ ਕਿਸ ਤਰ੍ਹਾਂ ਦੇ ਸਵਾਲ ਉਹਨਾਂ ਵੱਲੋਂ ਕੀਤੇ ਗਏ ਜੀ ਦੇਖੋ ਉਹਨਾਂ ਨੇ ਜਿਹੜੇ ਸਵਾਲ ਕੀਤੇ ਮੈਂ ਇੱਕ ਨਵਾਂ ਕੈਂਡੀਡੇਟ ਆ ਮੰਤਰੀ ਜੀ ਨੇ ਉਹਨਾਂ ਨੂੰ ਪੂਰੇ ਜਵਾਬ ਦਿੱਤੇ ਆ ਔਰ ਹਮੇਸ਼ਾ ਕਿਸਾਨਾਂ ਦੇ ਨਾਲ ਖੜੇ ਹੋਏ ਆ ਨਹੀਂ ਸੀ ਕਿ ਇਲੈਕਸ਼ਨ ਤੋਂ ਪਹਿਲਾਂ ਹੀ ਮਸਲੇ ਹੱਲ ਕਰ ਲੈਣੇ ਚਾਹੀਦੇ ਭਾਜਪਾ ਨੂੰ ਕਿਸਾਨਾਂ ਦੇ ਨਾਲ ਦੇਖੋ ਇਹ ਪਾਰਟੀਆਂ ਦੇ ਡਿਸੀਜਨ ਹੁੰਦੇ ਆ ਪਾਰਟੀਆਂ ਦੇ ਕੰਮ ਹੁੰਦੇ ਆ ਇਲੈਕਸ਼ਨ ਆ ਜਾਂਦੀ ਆ ਵਿੱਚ ਤੇ ਇਲੈਕਸ਼ਨ ਰੋਕੀ ਤਾਂ ਜਾਣੀ ਨਹੀਂ ਐ ਇਲੈਕਸ਼ਨ ਤਾਂ ਹੋਣੀ ਹੋਣੀ ਐ ਫੈਸਲੇ ਵੀ ਹੋ ਜਾਣੇ ਆ ਸਾਰਾ ਕੁਝ ਠੀਕ ਹੋ ਜਾਣਾ ਸਾਰਾ ਕੁਝ ਠੀਕ ਹੋ ਜਾਣਾ ਜਿਹੜੇ ਅੱਜ ਸਵਾਲ ਜਵਾਬ ਹੋਏ ਕਿੰਨੇ ਕੁ ਸਾਰਥਕ ਹੋਣਗੇ ਨਹੀਂ ਸਵਾਲ ਜਵਾਬ ਕੀ ਸਾਰਥਕ ਹੋਣੇ ਕੁਝ ਵੀ ਨਹੀਂ ਇਹਨਾਂ ਨੂੰ ਅਕਲ ਆਣੀ ਦੀਆਂ ਆ ਜਿਹੜੇ ਲੋਕ ਬੁਲਾਉਣ ਡੇ ਆ ਲਾਡੀ ਵਰਗੇ ਦੂਜੇ ਤੀਜੇ ਇਹਨਾਂ ਨੂੰ ਸਮਝਾਉਣੀ ਚਾਹੀਦੀ ਹੈ ਵੀ ਅਹੀਂ ਇੱਥੇ ਬੁਲਾ ਕੇ ਕੀ ਕਰਾਂਗੇ 40 ਬੰਦੇ ਨਹੀਂ ਉੱਥੇ ਉਹਨਾਂ ਦੇ ਬੈਠੇ ਜਿੱਥੇ ਉਹਨਾਂ ਬੁਲਾਇਆ ਵਾ ਇੱਥੇ ਹਜ਼ਾਰ ਬੰਦਾ ਉਹਨਾਂ ਦਾ ਵਿਰੋਧ ਕਰਨ ਲਈ ਖੜਾ ਵਾ ਇਹ ਲੋਕਾਂ ਨੂੰ ਕਿਉਂ ਨਹੀਂ ਅਕਲ ਆਉਂਦੀ ਨਹੀਂ ਵਿਰੋਧ ਤੇ ਚੰਗੀ ਤਰ੍ਹਾਂ ਹੋ ਗਿਆ ਪਰ ਵਿਰੋਧ ਗੱਲ ਇਹ ਹੈ ਕਿ ਇਹਨਾਂ ਨੂੰ ਕਿਉਂ ਨਹੀਂ ਸਮਝਾਉਂਦੀ ਮੈਨੂੰ ਤੇ ਆਪਣੇ ਆ ਤੇ ਗੁੱਸਾ ਜ਼ਿਆਦਾ ਆਉਂਦਾ ਵਾ ਜਿਹੜੇ ਲੋਕ ਇਹਨਾਂ ਨੂੰ ਬੁਲਾਉਂਦੇ ਆ ਕੀ ਗੱਲ ਉਹ ਜਿਦਨੇ ਇਹਨਾਂ ਦੇ ਡਾਂਗਾਂ ਵੱਜੀਆਂ ਉਦਹੜੀਆਂ ਟਣਗੇ ਲੋਕ ਇਹਨਾਂ ਨੂੰ ਅਕਲ ਆਉਣੀ ਬਹੁਤ ਜ਼ਰੂਰੀ ਹੈ ਕਿਉਂਕਿ ਐਡਾ ਵੱਡਾ ਵਿਰੋਧ ਦੇਖ ਕੇ ਹਜ਼ਾਰਾਂ ਲੋਕ ਆ ਜਿੱਥੇ ਖੜੇ ਰਹੇ ਤੇ ਔਰ ਕਿੰਨਾ ਚਿਰ ਖੜੇ ਰਹੇ ਤੋਂ ਪੁੱਛੇ ਤੁਸੀਂ ਵੀ ਨਹਾਲੀ ਰਹੇ ਜੀ ਦੇਖੋ ਕਦੋਂ ਦੇ ਕਿੰਨੇ ਘੰਟੇ ਹੋ ਗਏ ਤੁੱਪ ਚ ਖੜੇ ਆ ਇਹਨਾਂ ਦਾ ਵਿਰੋਧ ਕਰਨ ਲਈ ਔਰ ਚਲੋ ਰੋਕੇ ਉਹਨਾਂ ਨੂੰ ਰੋਕ ਕੇ ਉਹਨਾਂ ਦਾ ਪੂਰੇ ਸਵਾਲ ਕੀਤੇ ਆ ਪਰ ਸਵਾਲਾਂ ਦਾ ਉਹਨਾਂ ਕੋਈ ਜਵਾਬ ਹੀ ਕੋਈ ਨਹੀਂ ਆ ਜਵਾਬ ਕੀ ਦੇਣ ਜਵਾਬ ਜੇ ਉਹ ਕਹਿੰਦੇ ਮੈਮੋਰੰਡਮ ਦੇ ਦਿਓ ਮੈਮੋਰੰਡਮ ਤੇ ਪਾ ਤੇਰੀ ਸਰਕਾਰ ਬਣੇਗੀ ਤੇ ਦਵਾਂਗੇ ਜਿੱਦੋਂ ਸਰਕਾਰ ਨਹੀਂ ਤੇਰੀ ਬਣਨੀ ਮੈਮੋਰੰਡਮ ਕੀ ਦਵਾਂਗੇ ਤੁਹਾਨੂੰ ਅਸੀਂ ਪਹਿਲੇ ਦਿੱਤੇ ਗਏ ਨਹੀਂ ਆਇਆ ਕਿੱਥੋਂ ਆਇਆ ਸਰਕਾਰ ਇਹਨਾਂ ਦੀ ਜੇ ਰਹੀ ਤਾਂ ਫਿਰ ਵੀ ਨਹੀਂ ਆਉਣੇ ਤਾਂ ਹੀ ਤੇ ਇਹਨਾਂ ਨੂੰ ਹਰਾਉਣਾ ਹੀ ਸਾਡੀ ਕੇਂਦਰੀ ਮੰਤਰੀ ਜਿਹੜੀ ਧਰਮਪਤਨੀ ਆਏ ਸੀ ਤੁਹਾਡੇ ਸਵਾਲਾਂ ਤੋਂ ਤੁਸੀਂ ਉਹਨਾਂ ਦਾ ਜਵਾਬ ਤੋਂ ਸੰਤੁਸ਼ਟ ਹੋ ਬਿਲਕੁਲ ਨਹੀਂ ਉਹਨਾਂ ਨੇ ਕੋਨੋ ਕੋ ਜਵਾਬ ਦਿੱਤੇ ਕੋਈ ਨਹੀਂ ਕਿਹਾ ਕਿਉਂਕਿ ਇਹਨਾਂ ਕੋ ਜਵਾਬ ਹੈ ਹੀ ਕੋਈ ਨਹੀਂ ਧਰਮਪਤਨੀ ਦੀ ਛੱਡੋ ਗੱਲ ਜਿਹੜੇ ਇਹ ਸੋਮ ਪ੍ਰਕਾਸ਼ ਜੀ ਆ ਮੈਂ ਤਾਂ ਇਹਨਾਂ ਨਾਲ ਵੀ 11 ਮੀਟਿੰਗਾਂ ਬਿਠਾ ਰਿਆ ਇੱਕ ਵਾਰੀ ਕਦੀ ਇਹਨਾਂ ਨੇ ਲਫ਼ਜ਼ ਨਹੀਂ ਉੱਤੇ ਕਿਸਾਨਾਂ ਦੇ ਹੱਕ ਚ ਬੋਲਿਆ ਸਿਰਫ ਬਹਿ ਕੇ ਤੇ ਚਲ ਜਾਂਦੇ ਹੁੰਦੇ ਹੀ ਕੋਈ ਇਹਨਾਂ ਕੋਲ ਜਵਾਬ ਨਹੀਂਗਾ ਸਿਰਫ ਝੂਠੇ ਪਲੰਦੇ ਆ ਜੋ ਪਿਛੇ ਸਰਕਾਰ ਨੇ 10 ਸਾਲ ਝੂਠ ਬੋਲਿਆ ਲੋਕਾਂ ਨੂੰ ਉਹਦੇ ਸਿਰ ਤੇ ਉਹਨਾਂ ਨੇ ਰਾਜ ਕਰ ਲਿਆ ਬੜਾ ਕੁਝ ਝੂਠ ਬੋਲਿਆ ਇਹਨਾਂ ਨੇ ਕਿਸਾਨਾਂ ਨੂੰ ਵੱਡੇ ਵੱਡੇ ਲੌਲੀਪੌਪ ਦਿੱਤੇ ਵੀ ਤੁਹਾਡੇ ਕਰਜ਼ੇ ਵੀ ਮਾਫ ਤੁਹਾਨੂੰ ਸੁਆਮੀਨਾਥ ਦੀ ਰਿਪੋਰਟ ਤੁਹਾਡੀ ਆਮਦਨ ਡਬਲ ਤੁਹਾਨੂੰ ਸਾਰਾ 2 ਕਰੋੜ ਨੌਕਰੀਆਂ 15-15 ਲੱਖ ਰੁਪਈਆ ਬਹੁਤ ਝੂਠ ਬੋਲਿਆ ਇਹਨਾਂ ਨੇ ਉਹ ਸਾਰੀਆਂ ਝੂਠ ਦੇ ਪਲੰਦੇ ਇੱਥੇ ਕੋਈ ਵੀ ਇੱਕ ਜਵਾਬ ਨਹੀਂ ਆਇਆ 15-20 ਮਿੰਟ ਖਲੋਕੇ ਉਹਨਾਂ ਹੱਥ ਜੋੜ ਕੇ ਆਪਣੀ ਜਾਨ ਛਡਾਈ we at gna university see potential in everyone and everything around us we drive innovation and entrepreneurship we groom competent global citizens to effect positive change around them